Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦਿਗਪਾਲ। ਲੋਕ ਸਭਾ ਚੋਣਾਂ 2024 ਨੂੰ ਕੁਝ ਹੀ ਸਮਾਂ ਬਚਿਆ ਤਾਂ ਆਖਰੀ ਚਰਮ ਤੇ ਜਿਹੜੇ ਕਿ ਚੁਣਾਵ ਨੇ ਉਹ ਚੱਲ ਰਹੇ ਨੇ। ਤਾਂ ਜੇਕਰ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰੀਏ ਤਾਂ ਬੀਤੇ ਕੱਲ ਵੱਡੀਆਂ ਰੈਲੀਆਂ ਦੇਖਣ ਨੂੰ ਮਿਲੀਆਂ। ਰਕਸ਼ਾ ਮੰਤਰੀ ਰਾਜਨਾਥ ਸਿੰਘ ਇੱਥੇ ਪਹੁੰਚਦੇ ਨੇ, ਪ੍ਰਿਯੰਕਾ ਗਾਂਧੀ ਇੱਥੇ ਪਹੁੰਚਦੇ ਨੇ, ਵੱਡੀਆਂ ਰੈਲੀਆਂ ਕੀਤੀਆਂ ਜਾਂਦੀਆਂ ਨੇ। ਤਾਂ ਗੱਲਬਾਤ ਕਰਾਂਗੇ, ਸਾਡੇ ਨਾਲ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਜੀ ਮੌਜੂਦ ਨੇ। ਨਾਗਰਾ ਸਾਹਿਬ, ਕਿਵੇਂ ਦੇਖਦੇ ਹੋ ਲੋਕ ਸਭਾ ਚੋਣਾਂ ਨੂੰ ਕੁਝ ਹੀ ਸਮਾਂ ਬਚਿਆ ਤਾਂ ਵੱਡੇ ਦਿੱਗਜ ਜਿਹੜੇ ਕਿ ਲਗਾਤਾਰ ਚੋਣ ਰੈਲੀਆਂ ਨੂੰ ਵੀ ਸੰਬੋਧਨ ਕਰ ਰਹੇ ਨੇ, ਬੀਤੇ ਕੱਲ ਪ੍ਰਿਯੰਕਾ ਗਾਂਧੀ ਵੀ ਇੱਥੇ ਪਹੁੰਚੇ ਸੀਗੇ, ਤਾਂ ਕਿਵੇਂ ਦਾ ਰਿਸਪੌਂਸ ਜਿਹੜਾ ਕਿ ਲੋਕਾਂ 'ਚ ਦੇਖਣ ਨੂੰ ਮਿਲ ਰਿਹਾ ਸ਼੍ਰੀ ਫਤਿਹਗੜ੍ਹ ਸਾਹਿਬ 'ਚ?
ਦੇਖੋ, ਜਿਸ ਦਿਨ ਦੀ ਚੋਣ ਸ਼ੁਰੂ ਹੋਈ ਹੈ, ਮੈਂ ਇਹ ਮਹਿਸੂਸ ਕੀਤਾ ਕਿ ਹਰ ਦਿਨ congress ਪਾਰਟੀ ਜਿਹੜੀ ਹੈਗੀ ਹੈ ਉਹ ਬਹੁਤ ਵੱਡੇ ਵਾਧੇ ਨਾਲ ਜਿੱਤਣ ਵਾਲੇ ਪਾਸੇ ਨੂੰ ਵਧ ਰਹੀ ਹੈ, ਕਿਉਂਕਿ ਡੇ ਬਾਈ ਡੇ ਲੋਕਾਂ ਦੇ ਮਿਲਣ ਦਾ ਰਿਸਪੌਂਸ, ਲੋਕ ਸਾਨੂੰ ਕਿੰਨੇ ਕੁ ਲੋਕ ਸਾਨੂੰ ਆਪਣੇ ਆਪ ਟੱਚ ਕਰ ਰਹੇ ਨੇ ਉਹਦੇ ਤੋਂ, ਔਰ ਜਦੋਂ ਅਸੀਂ ਜਾ ਰਹੇ ਹੈਗੇ ਹਾਂ ਪਿੰਡਾਂ ਦੇ ਵਿੱਚ ਔਰ ਸ਼ਹਿਰ ਦੇ ਵਿੱਚ, ਜਿਹੜਾ ਲੋਕਾਂ ਦਾ ਮਤਲਬ ਮਿਲ ਰਿਹਾ ਅੱਗੋਂ ਰਿਸਪੌਂਸ, ਉਹਨਾਂ ਦਾ ਜਿਹੜਾ ਮਿਲਣ ਦਾ, ਉਹਨਾਂ ਦੇ ਅੰਦਰ ਜੋ ਨਾਅਰੇ ਮਾਰਦੇ ਆ, ਜਿਸ ਤਰੀਕੇ ਦੇ ਨਾਲ ਉਹ ਰਿਸਪੌਂਡ ਕਰਦੇ ਆ, ਇਸ ਤਰ੍ਹਾਂ ਲੱਗਦਾ ਹੈਗਾ ਆ ਕਿ 1 ਤਰੀਕ ਤੱਕ ਆਉਂਦਿਆਂ ਆਉਂਦਿਆਂ ਇਹ 2022 ਦੇ ਵਿੱਚ ਜਿਵੇਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਸੀ, ਉਹਦੇ ਤੋਂ ਵੀ ਜ਼ਿਆਦਾ ਮਤਲਬ ਵਧੀਆ ਰਿਸਪੌਂਸ ਦੇ ਨਾਲ congress ਨੂੰ ਵੋਟ ਪਾਊਗੀ।
ਨਾਗਰਾ ਸਾਹਿਬ, 2022 ਦਾ ਤੁਸੀਂ ਜ਼ਿਕਰ ਕੀਤਾ, 2022 ਦੇ ਵਿੱਚ 9 ਵਿਧਾਨ ਸਭਾ ਹਲਕਿਆਂ ਦੇ ਵਿੱਚੋਂ ਇੱਕ ਵੀ ਵਿਧਾਨ ਸਭਾ ਜਿੱਤ ਨਹੀਂ ਸਕੀ congress. ਕੀ ਲੱਗਦਾ ਕਿ ਹੁਣ 24 ਦੇ ਵਿੱਚੋਂ ਕਵਰ ਕਰ ਪਾਊਗੀ?
ਅਸਲ 'ਚ ਕੀ ਹੈਗਾ ਆ ਕਿ ਉਸ ਵੇਲੇ ਲੋਕਾਂ ਦੇ ਨਾਲ ਬੇਈਮਾਨੀ ਹੋਈ, ਧੋਖਾ ਹੋਇਆ। 1000 ਰੁਪਈਆ ਦੇਵਾਂਗੇ, 2500 ਪੈਨਸ਼ਨ ਕਰਾਂਗੇ, ਮੁਹੱਲਾ ਕਲੀਨਿਕ ਖੋਲ੍ਹਾਂਗੇ ਔਰ ਘਰ ਘਰ ਨੌਕਰੀ ਦੇਵਾਂਗੇ, ਬੇਰੁਜ਼ਗਾਰੀ ਭੱਤਾ ਦੇਵਾਂਗੇ, MSP ਜੇ ਸੈਂਟਰ ਨੇ ਨਾ ਦਿੱਤੀ ਤਾਂ ਸਟੇਟ ਵੱਲੋਂ ਦੇਵਾਂਗੇ। ਇਹ ਬਹੁਤ ਵੱਡੀਆਂ ਗੱਲਾਂ ਕੀਤੀਆਂ, ਕਰਜ਼ਾ ਮਾਫੀ ਕਰਾਂਗੇ। ਲੋਕ ਉਹਨਾਂ ਭੁਲੇਵਿਆਂ 'ਚ ਆ ਗਏ। ਲੋਕਾਂ ਨੇ 6 ਮਹੀਨੇ ਵੇਟ ਕੀਤੀ, ਸਾਲ ਕੀਤੀ, 1.5 ਸਾਲ ਕੀਤੀ, ਹੁਣ 2.5 ਸਾਲ ਅੱਧੀ ਸਰਕਾਰ ਤਾਂ ਨਿਕਲ ਗਈ। ਲੋਕਾਂ ਨੂੰ ਵੀ ਪਤਾ ਹੈ ਅਗਲੀ ਅੱਧੇ 7-8 ਮਹੀਨੇ ਫਿਰ ਕੋਡ ਲੱਗ ਜਾ ਕਰਨਾ, ਕਦੀ ਪੰਚਾਇਤ ਦੇ, ਕਦੀ ਮਿਊਨਿਸਪਲ ਕਮੇਟੀਆਂ ਦੇ, ਕਦੀ ਜ਼ਿਲ੍ਹਾ ਪ੍ਰੀਸ਼ਦ ਦੇ। ਉਹਨਾਂ ਚੋਣਾਂ 'ਚ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਤਾਂ ਠੱਗੇ ਗਏ। ਉਦੋਂ ਬਾਅਦ ਨਰੇਗਾ ਵਾਲੇ ਜਿਹੜੇ ਨੇ ਬਹੁਤ ਦੁਖੀ ਨੇ, ਦੋ ਦੋ ਵਾਰੀ ਉਹਨਾਂ ਦੀਆਂ ਧੁੱਪ 'ਚ ਹਾਜ਼ਰੀਆਂ ਫੋਟੋਆਂ ਖਿੱਚ ਕੇ ਲਾਉਂਦੇ ਨੇ। ਫਿਰ ਜਿਹੜੀ ਕਣਕ ਅਸੀਂ 6-6 ਮਹੀਨੇ ਦੀ ਇਕੱਠੀ ਦਿੰਦੇ ਸੀ, ਇਹਨਾਂ ਨੇ ਉਹੀ 5-5 ਕਿੱਲੋ ਆਟਾ ਤੇ ਜਾਂ ਕਣਕ ਦੇਣੀ ਸ਼ੁਰੂ ਕਰਤੀ ਔਰ ਉਹਦੇ ਵਿੱਚ ਬੜਾ ਵੱਡਾ ਘਪਲਾ ਕਰ ਲਿਆ। ਲੋਕ ਤਾਂ ਇੰਨੇ ਦੁਖੀ ਨੇ, ਉਹ ਕਹਿੰਦੇ ਜੋ ਸਾਡੇ ਕੋਲ ਸੀਗਾ ਜੋ ਸਾਡੀ ਜੇਬ ਚੋਂ ਕੱਢ ਕੇ ਲੈ ਗਿਆ ਕੋਈ, ਤੇ ਅੱਗੇ ਜੋ ਸਾਨੂੰ ਮਿਲਣ ਵਾਸਤੇ ਜਿੱਧਰ ਨੂੰ ਹੱਥ ਕੀਤਾ ਸੀ ਉਹ ਤੋਂ ਮਿਲਿਆ ਕੋਈ ਨਹੀਂ, ਦੋਹਾਂ ਪਾਸਿਆਂ ਤੋਂ ਠੱਗੇ ਗਏ। ਸੋ ਕਹਿਣ ਦਾ ਭਾਵ ਇਹ ਹੈ ਕਿ ਅੱਜ ਲੋਕਾਂ ਨੂੰ ਸਮਝ ਆ ਗਈ ਹੈ। ਦੇਖੋ, ਇਹ ਨਾ ਇਦਾਂ ਹੀ ਹੁੰਦਾ ਆ, ਜਿੰਨੀ ਜਿੰਨੀ ਛੇਤੀ ਉੱਤੇ ਨੂੰ ਚੀਜ਼ ਜਾਂਦੀ ਹੈ, ਉਦੋਂ ਦੁੱਗਣੀ ਤਿੱਗਣੀ ਰਫ਼ਤਾਰ ਦੇ ਨਾਲ ਫਿਰ ਥੱਲੇ ਨੂੰ ਡਿੱਗਦੀ ਹੈ। ਇਹ ਉਹੀ ਚੀਜ਼ ਹੋ ਰਹੀ ਹੈ।
ਕੀ ਲੱਗਦਾ ਹੁਣ ਗ੍ਰਾਫ ਘਟਦਾ ਜਾ ਰਿਹਾ ਆਮ ਆਦਮੀ ਪਾਰਟੀ ਦਾ?
ਘਟਦਾ ਨਹੀਂ ਜਾ ਰਿਹਾ। ਮੈਂ ਤੁਹਾਨੂੰ ਇਹ ਕਹਿ ਸਕਦਾ ਹਾਂ ਕਿ ਲੋਕ ਸਭਾ ਚੋਣਾਂ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਲੋਕਾਂ ਨੇ ਆਪਣੇ ਆਪ ਹੀ ਇੱਧਰ ਉੱਧਰ ਨੂੰ ਭੱਜ ਲੈਣਾ ਆ, ਇਹ ਸਰਕਾਰ ਹੀ ਨਹੀਂ ਰਹਿਣੀ।
ਨਾਗਰਾ ਸਾਹਿਬ, 5 ਸਾਲ ਤੁਸੀਂ ਨੁਮਾਇੰਦਗੀ ਵੀ ਕੀਤੀ ਹੈ ਇਸ ਫਤਿਹਗੜ੍ਹ ਸਾਹਿਬ ਹਲਕੇ ਦੀ। ਡਾਕਟਰ ਅਮਰ ਸਿੰਘ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਬਤੌਰ ਸਾਂਸਦ?
ਦੇਖੋ, ਬਤੌਰ ਸਾਂਸਦ ਡਾਕਟਰ ਸਾਹਿਬ ਨੇ ਇੱਕ ਰਿਕਾਰਡ ਪੈਦਾ ਕੀਤਾ ਆ ਕਿ ਤਕਰੀਬਨ 56 ਵਾਰ ਕੋਈ ਵੀ ਪਾਰਲੀਮੈਂਟ ਦਾ ਮੈਂਬਰ ਪੰਜਾਬ ਦਾ ਪਾਰਲੀਮੈਂਟ ਦੇ ਵਿੱਚ ਸਪੀਚ ਨਹੀਂ ਕਰ ਸਕਿਆ, ਬੋਲ ਨਹੀਂ ਸਕਿਆ। 247 ਦੇ ਕਰੀਬ ਸਵਾਲ ਲਾਏ ਨੇ ਔਰ ਜਿਹੜੀ ਹਾਜ਼ਰੀ ਹੈ ਉਹ ਵੀ ਸਭ ਤੋਂ ਜ਼ਿਆਦਾ ਹੈ। ਇੱਕ ਪਾਰਲੀਮੈਂਟ ਮੈਂਬਰ ਉਹੀ ਚੰਗਾ ਮੰਨਿਆ ਜਾਂਦਾ ਜਿਹੜਾ ਆਪਾਂ ਇੱਕ ਕਿਸੇ ਸਟੂਡੈਂਟ ਨੂੰ ਕਿਹਨੂੰ ਚੰਗਾ ਮੰਨਦੇ ਹਾਂ, ਜਿਹੜਾ ਕਲਾਸ ਸਕੂਲ ਦੇ ਵਿੱਚ ਰੈਗੂਲਰ ਜਾਵੇ, ਕਲਾਸ ਦਾ ਕੰਮ ਪੂਰਾ ਕਰਕੇ ਆਵੇ ਤੇ ਜਦੋਂ ਉਹਨੂੰ ਲੋੜ ਪਵੇ, ਟੀਚਰ ਪੁੱਛੇ ਤਾਂ ਉਹਨੂੰ ਉਹ ਸਵਾਲ ਆਉਂਦੇ ਹੋਣ। ਡਾਕਟਰ ਅਮਰ ਸਿੰਘ ਜੀ ਨੇ ਇਹ ਸਾਰਾ ਕੁਝ ਕੀਤਾ ਆ ਔਰ ਸਭ ਤੋਂ ਵੱਡੀ ਗੱਲ ਕੀਤੀ ਹੈ ਕਿ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਦੀ ਇਤਿਹਾਸਕ ਤੇ ਧਾਰਮਿਕ ਮਹੱਤਤਾ ਪੂਰੇ ਪਾਰਲੀਮੈਂਟ ਦੇ ਦੁਆਰਾ ਪੂਰੇ ਭਾਰਤ 'ਚ ਔਰ ਪੂਰੀ ਦੁਨੀਆ 'ਚ ਦੱਸ ਦਿੱਤਾ ਕਿ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਿਉਂ ਹੋਈ, ਕਿਵੇਂ ਹੋਈ, ਉਹਦੇ ਆਫਟਰ ਇਫੈਕਟਸ ਕੀ ਹੋਏ ਔਰ ਉਹਦੇ ਨਾਲ ਜਿਹੜਾ ਹੈਗਾ ਆ ਸਾਨੂੰ ਕੀ ਮੈਸੇਜ ਮਿਲਦਾ ਆ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਡਾਕਟਰ ਅਮਰ ਸਿੰਘ ਜੀ ਨੇ ਉਹ ਆਮ ਹਿੰਦੁਸਤਾਨੀਆਂ ਨੂੰ ਔਰ ਦੇਸ਼ ਦੇ ਵਿੱਚ ਬੈਠੇ ਲੋਕਾਂ ਨੂੰ ਜਦੋਂ ਇਹਨਾਂ ਨੇ ਪਾਰਲੀਮੈਂਟ ਦੇ ਵਿੱਚ ਬੋਲਿਆ ਤਾਂ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਸਾਨੂੰ ਤਾਂ ਇਸ ਗੱਲ ਦਾ ਪਤਾ ਹੀ ਨਹੀਂ ਸੀ ਵੀ ਐਡੀ ਵੱਡੀ ਥਾਂ ਆ। ਫਿਰ ਉਹਨਾਂ ਨੇ ਮੰਗ ਕੀਤੀ ਕਿ ਇਹਨੂੰ ਇੰਟਰਨੈਸ਼ਨਲ ਟੂਰਿਸਟ ਸਰਕਟ ਦੇ ਵਿੱਚ ਜੋੜਿਆ ਜਾਵੇ, ਜੋ ਕਿ bjp ਦੀ ਸਰਕਾਰ ਨੇ ਉਹ ਮੰਗ ਜਿਹੜੀ ਹੈਗੀ ਹੈ ਉਹ ਨਹੀਂ ਮੰਨੀ, ਪੈਂਡਿੰਗ ਰੱਖ ਲਈ। ਫਿਰ ਇਹਨਾਂ ਨੇ ਇਸ ਸ਼ਹਿਰ ਦੀ ਬਿਊਟੀਫਿਕੇਸ਼ਨ ਦੇ ਲਈ 42 ਕਰੋੜ ਰੁਪਈਆ ਲੈ ਕੇ ਆਏ, ਜਿਹਦੇ ਨਾਲ ਆ ਸਾਰਾ ਤੁਸੀਂ ਚਾਰ ਮਾਰਗੀ ਸੜਕਾਂ ਤੇ ਬਿਊਟੀਫਿਕੇਸ਼ਨ ਦੇਖ ਰਹੇ ਹੋ। ਫਿਰ ਰੇਲਵੇ ਸਟੇਸ਼ਨ ਜਿਹੜਾ ਆ ਉਹਨੂੰ ਅਪਗ੍ਰੇਡ ਕਰਨ ਦੇ ਲਈ, ਉਹਨੂੰ ਨਵੇਂ ਸਿਰੇ ਤੋਂ ਬਣਾਉਣ ਦੇ ਲਈ 40 ਕਰੋੜ ਰੁਪਈਆ ਉਹਦੇ ਤੇ ਲੱਗ ਰਿਹਾ ਇਹ ਸ਼ਹੀਦਾਂ ਦੀ ਧਰਤੀ ਦੇ ਰੇਲਵੇ ਸਟੇਸ਼ਨ ਤੇ। ਫਿਰ ਇਹ ਡਾਕਟਰ ਸਾਹਿਬ ਨੇ ਸਾਡੇ 50 ਬਿਸਤਰਿਆਂ ਦਾ ਜੱਚਾ ਬੱਚਾ ਹਸਪਤਾਲ, mother child care super speciality hospital, National Health Mission ਤੋਂ ਲੈ ਕੇ ਆਂਦਾ। ਇੱਦਾਂ ਹੀ ਸਾਡੇ ਜਿਹੜੇ ਹੈਗੇ ਨੇ ਅੰਡਰਬ੍ਰਿਜ, ਸਾਡੇ ਇਲਾਕੇ ਦੇ ਵਿੱਚ ਜਿਹੜੀ ਰੇਲਵੇ ਲਾਈਨ ਲੰਘਦੀ ਸੀਗੀ ਸੈਂਟਰ ਤੋਂ, ਸਾਰੇ ਅੰਡਰਬ੍ਰਿਜ ਬਣਵਾਏ, 5 ਟ੍ਰੇਨਾਂ ਦੇ ਸਟਾਪੇਜ ਕਰਵਾਏ।
ਸਾਡੇ ਸੱਚਖੰਡ ਹਜੂਰ ਸਾਹਿਬ ਨੂੰ ਜਾਣ ਵਾਲੀ ਟ੍ਰੇਨ ਲੁਧਿਆਣੇ ਤੋਂ ਚੰਡੀਗੜ੍ਹ ਨੂੰ ਕਰਤੀ ਸੀ, ਉਹ ਦੁਬਾਰਾ ਫੇਰ ਸਰਹੰਦ ਲੈ ਕੇ ਆਏ, ਰੁਕਣੀ ਸ਼ੁਰੂ ਹੋਈ। ਇਸੇ ਤਰੀਕੇ ਦੇ ਨਾਲ ਅੰਬੇ ਮਾਜਰਾ ਜਦੋਂ ਗੋਬਿੰਦਗੜ੍ਹ ਨੂੰ ਜਾਂਦੇ ਹਾਂ ਅਸੀਂ ਜੀਟੀ ਰੋਡ 'ਤੇ, ਉੱਥੇ ਇੱਕ ਬਹੁਤ ਵੱਡਾ ਜਾਮ ਲੱਗਦਾ ਸੀ, ਘੰਟਾ ਘੰਟਾ 2-2 ਘੰਟੇ ਜੀਟੀ ਰੋਡ 'ਤੇ ਜਾਮ ਰਹਿੰਦਾ ਸੀ। ਉੱਥੇ ਨੈਸ਼ਨਲ ਹਾਈਵੇ ਦਾ ਇੱਕ ਪੁਲ ਦੀ ਲੋੜ ਸੀਗੀ, ਉਹ ਪੁਲ ਬਣਵਾਇਆ। ਪਿੰਡਾਂ ਦੇ ਵਿੱਚ ਪ੍ਰਧਾਨ ਮੰਤਰੀ ਸੜਕ ਯੋਜਨਾਵਾਂ ਦੀਆਂ 200 ਕਿਲੋਮੀਟਰ ਦੇ ਕਰੀਬ ਸੜਕਾਂ ਬਣਵਾਈਆਂ, CRF ਦੀਆਂ ਸੜਕਾਂ ਬਣਵਾਈਆਂ, ਸੈਂਟਰਲ ਰੋਡ ਫੰਡ ਦੀਆਂ, ਔਰ ਕਈ ਸੌ ਕੈਂਸਰ, ਲੀਵਰ ਅਤੇ ਕਿਡਨੀ ਦੇ ਪੇਸ਼ੈਂਟ ਅਤੇ ਕਾਲੇ ਪੀਲੀਏ ਦੇ ਪੇਸ਼ੈਂਟ ਜਿਹੜੇ ਆ, ਉਹਨਾਂ ਨੂੰ ਸਰਕਾਰੀ ਮਦਦ ਸਟੇਟ ਤੋਂ ਵੀ ਔਰ ਪ੍ਰਧਾਨ ਮੰਤਰੀ ਉਹਦੇ ਤੋਂ ਵੀ ਔਰ ਸੈਂਟਰ ਤੋਂ ਵੀ ਦਵਾਈ। ਇੱਦਾਂ ਹੀ ਸਾਰੇ ਪਿੰਡਾਂ ਦੇ ਵਿੱਚ ਵੱਖ-ਵੱਖ ਗ੍ਰਾਂਟਾਂ ਜਿਹੜੀਆਂ ਨੇ, ਟੈਂਕਰਾਂ ਦੇ ਲਈ, ਧਰਮਸ਼ਾਲਾ ਦੇ ਲਈ, ਸਕੂਲ ਦੇ ਲਈ ਬਹੁਤ ਗ੍ਰਾਂਟਾਂ ਜਿਹੜੀਆਂ ਸੀਗੀਆਂ ਇਹਨਾਂ ਦੀਆਂ, ਇਹਨਾਂ ਨੇ 100% ਵੰਡੀਆਂ। ਪਲੱਸ 2 ਸਾਲਾਂ ਦਾ ਆਪਣਾ ਜਿਹੜਾ ਪੈਸਾ ਸੀਗਾ, ਜਦੋਂ ਕਰੋਨਾ ਆਇਆ, ਤਕਰੀਬਨ 10 ਕਰੋੜ ਰੁਪਈਆ ਇਸ ਸਾਡੇ ਫਤਿਹਗੜ੍ਹ ਸਾਹਿਬ ਦੇ ਕਰੋਨਾ ਦੇ ਮੈਨੇਜਮੈਂਟ ਦੇ ਲਈ ਸਰਕਾਰ ਨੂੰ ਦਿੱਤਾ, ਤਾਂ ਕਿ ਉਸ ਵੇਲੇ ਕਰੋਨਾ ਦੀ ਮੈਨੇਜਮੈਂਟ ਜਿਹੜੀ ਹੈ ਲੋਕਾਂ ਨੂੰ ਸਹੂਲਤ ਮਿਲ ਸਕੇ। ਐਂਬੂਲੈਂਸਾਂ ਦਿੱਤੀਆਂ, ਮਤਲਬ ਕਿੰਨੇ ਕੰਮ ਗਿਣਾ ਸਕਦਾ ਆ।
Nagra ਸਾਹਿਬ, ਤੁਸੀਂ ਬਹੁਤ ਸਾਰੀਆਂ ਪ੍ਰਾਪਤੀਆਂ ਜਿਹੜੀਆਂ ਗਿਣਾ ਰਹੇ ਹੋ ਡਾਕਟਰ ਅਮਰ ਸਿੰਘ ਦੀਆਂ, ਪਰ ਤੁਹਾਡੇ ਪੁਰਾਣੇ ਸਾਥੀ ਨੇ ਜੀਪੀ, ਜੋ ਹੁਣ ਤੁਹਾਡੇ ਵਿਰੋਧੀ ਨੇ, ਉਮੀਦਵਾਰ ਵੀ ਨੇ ਆਪ ਤੋਂ, ਉਹ ਕਹਿੰਦੇ ਵੀ ਡਾਕਟਰ ਅਮਰ ਸਿੰਘ 5 ਸਾਲ ਹਲਕੇ ਦੇ ਵਿੱਚ ਵੜੇ ਨਹੀਂ, ਖਾਸ ਕਰਕੇ ਮੇਰੇ ਹਲਕੇ ਦੇ ਵਿੱਚ ਰਾਹੁਲ ਗਾਂਧੀ ਦੀ ਰੈਲੀ ਵੀ ਹੋਈ ਸੀ, ਉਸ ਸਮੇਂ ਵੀ ਡਾਕਟਰ ਅਮਰ ਸਿੰਘ ਨਹੀਂ ਨਜ਼ਰ ਆਏ ਸਟੇਜ ਦੇ ਉੱਤੇ, ਹਲਕੇ ਦੇ ਵਿੱਚ ਵੀ ਵਿਚਰੇ ਨਹੀਂ ਹੈਗੇ। ਔਰ ਇੱਕ ਗੱਲ ਉਹਨਾਂ ਨੇ ਇਹ ਵੀ ਕਹੀ ਹੈ, ਕਹਿੰਦੇ congress ਦੇ ਵਿੱਚ ਟਿਕਟ ਬਾਅਦ ਚੋਂ ਮਿਲਦੀ ਹੈ, ਪਹਿਲਾਂ ਲੱਤਾਂ ਖਿੱਚਣ ਵਾਲੇ ਪਹਿਲਾਂ ਤਿਆਰ ਬੈਠੇ ਹੁੰਦੇ ਨੇ।
ਜੀਪੀ ਸਿੰਘ ਕੋਈ ਉਹ ਵਿਅਕਤੀ ਕਿਸੇ 'ਤੇ ਇਲਜ਼ਾਮ ਲਾਵੇ ਜਿਹੜਾ ਵਿਅਕਤੀ ਕਿਤੇ ਆਪ ਖੜਾ ਹੋਵੇ। ਜੀਪੀ ਸਿੰਘ ਪਹਿਲਾਂ congress 'ਚ ਸੀਗੇ, ਫਿਰ PPP 'ਚ ਗਏ ਦੂਜੀ ਥਾਂ 'ਤੇ, ਤੀਜੀ ਥਾਂ 'ਤੇ ਅਕਾਲੀ ਦਲ 'ਚ ਗਏ, ਚੌਥੀ ਥਾਂ 'ਤੇ ਫਿਰ congress 'ਚ ਆਏ, ਪੰਜਵੀਂ ਥਾਂ 'ਤੇ ਫਿਰ ਹੁਣ ਆਮ ਆਦਮੀ ਪਾਰਟੀ 'ਚ ਗਏ। ਜਿਹੜਾ ਵਿਅਕਤੀ ਆਪ ਟਿਕ ਕੇ ਕਿਤੇ ਨਹੀਂ ਬੈਠਾ, ਉਹ ਕਿਸੇ 'ਤੇ ਇਲਜ਼ਾਮ ਕੀ ਲਾਊਗਾ? ਡਾਕਟਰ ਅਮਰ ਸਿੰਘ ਤਾਂ ਜੀਪੀ ਸਿੰਘ ਜਿੱਦਣ ਭਗਵੰਤ ਮਾਨ ਦੀ ਗੋਦੀ 'ਚ ਜਾ ਕੇ ਬੈਠਾ ਹੈ, ਉਦੋਂ ਇੱਕ ਦਿਨ ਪਹਿਲਾਂ ਤਾਂ ਉਹਦੇ ਪਿੰਡਾਂ ਦੇ ਵਿੱਚ ਚੈੱਕ ਵੰਡ ਰਹੇ ਸੀ ਉਹਦੇ ਨਾਲ। ਡਾਕਟਰ ਸਾਹਿਬ ਨੇ ਫੋਟੋਆਂ ਤਾਂ ਪਾਤੀਆਂ ਤੁਹਾਡੇ ਸੋਸ਼ਲ ਮੀਡੀਆ 'ਤੇ ਵੀ ਕਿਹੜੇ ਕਿਹੜੇ ਦਿਨ ਉੱਥੇ ਗਏ ਨੇ। ਡਾਕਟਰ ਸਾਹਿਬ ਹਮੇਸ਼ਾ ਜਿੰਨੀ ਸ਼ਹੀਦੀ ਸਭਾ ਦੇ ਉੱਤੇ ਇੱਥੇ ਹੁੰਦੇ ਸਾਡੇ ਕੋਲੇ, ਜਿੰਨੇ ਸਾਡੇ ਫੰਕਸ਼ਨ ਹੁੰਦੇ ਇੱਥੇ ਹੁੰਦੇ, ਕੋਈ ਜਿਹੜੇ ਜ਼ਰੂਰੀ ਫੰਕਸ਼ਨ ਹੁੰਦੇ ਜਿਨ੍ਹਾਂ 'ਚ ਅਸੀਂ ਸੱਦਦੇ ਹਾਂ, ਕਿਉਂਕਿ MP ਨੂੰ ਤਾਂ ਅਸੀਂ MLAs ਨੇ ਅਤੇ ਆਪਣੇ ਹਲਕਾ ਇੰਚਾਰਜ ਨੇ ਸੱਦਣਾ ਹੁੰਦਾ ਨਾ, ਜਿੱਥੇ ਜਿੱਥੇ ਸਾਨੂੰ ਜ਼ਰੂਰੀ ਲੱਗਦਾ ਅਸੀਂ ਉਹਨਾਂ ਨੂੰ ਸੱਦਦੇ ਹਾਂ। ਨਹੀਂ ਤਾਂ MLA ਹਲਕਾ ਇੰਚਾਰਜ ਜਿਹੜੇ ਨੇ ਔਰ ਸਾਡੇ ਮਿਊਨਸੀਪਲ ਕੌਂਸਲਰ, ਸਰਪੰਚ, ਅਸੀਂ ਥੱਲੇ ਕੰਮ ਕਰਨ ਨੂੰ ਹੈ। MP ਦੇ ਕੋਲੇ 2000 ਪਿੰਡ ਹੈ, ਵਾਰਡ ਨੇ, ਹੋਰ ਹੈ।
ਔਰ ਤਕਰੀਬਨ 80 ਦਿਨ ਤਾਂ ਪਾਰਲੀਮੈਂਟ ਲੱਗਦੀ ਹੈ ਇੱਕ ਸਾਲ ਦੇ ਵਿੱਚ। ਔਰ ਐਮਪੀ ਜਿਹੜਾ ਹੈਗਾ ਆ, ਉਹ ਜੇ ਕੰਮ ਕਰਾਉਣ ਵਾਸਤੇ ਰੱਖਿਆ, ਜੇ ਉਹਨਾਂ ਨੂੰ ਤੁਸੀਂ ਕਹੋ ਕਿ ਹਾਂ ਵੀ ਐਮਐਲਏ ਵਾਂਗੂ ਤੁਰਿਆ ਫਿਰਦਾ ਰਹੂਗਾ ਜਾਂ ਐਮਸੀ ਵਾਂਗੂ ਤੁਰਿਆ ਫਿਰਦਾ ਰਹੂਗਾ, ਤੇ ਉਹਦੇ ਕੋਲੋਂ ਫਿਰ ਤੁਸੀਂ ਕੰਮ ਨਹੀਂ, ਜਿਹੜੇ ਆ ਮੈਂ ਕੰਮ ਗਿਣਾਏ ਨੇ, ਇਹ ਕੰਮ ਫਿਰ ਨਹੀਂ ਸੀ ਹੋ ਸਕਦੇ, ਕਿਉਂਕਿ ਇਹ ਤਾਂ ਕੰਮ ਤਾਂ ਫਿਰ ਫਾਈਲਾਂ ਦੇ ਮਗਰ ਘੁੰਮਣਾ ਔਰ ਮੰਤਰੀਆਂ ਦੇ ਕੋਲੇ ਜਾਣਾ ਔਰ ਫਿਰ ਅਫਸਰਾਂ ਦੇ ਕੋਲੋਂ ਕੰਮ ਕਰਵਾ ਕੇ ਲਿਆਉਣਾ, ਉਹਨਾਂ ਲਈ ਤਾਂ ਟਾਈਮ ਲਾਉਣਾ ਹੀ ਪਊਗਾ।
ਨਾਗਰਾ ਸਾਹਿਬ, ਪਹਿਲਾਂ ਤਿੰਨ ਗੁਣਾ ਮੁਕਾਬਲਾ ਦੇਖਣ ਨੂੰ ਮਿਲਦਾ ਸੀਗਾ, ਹੁਣ ਭਾਜਪਾ ਇੰਡੀਪੈਂਡੈਂਟ ਚੋਣ ਲੜ ਰਹੀ ਹੈ ਅਕਾਲੀ ਦਲ ਤੋਂ ਵੱਖ ਹੋ ਕੇ, ਚਾਰ ਗੁਣਾ ਮੁਕਾਬਲਾ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਮੈਂ ਇਹ ਮਹਿਸੂਸ ਕਰਦਾ ਕਿ ਫਤਿਹਗੜ੍ਹ ਸਾਹਿਬ ਹਲਕੇ ਦੇ ਲੋਕ, ਪਹਿਲੀ ਗੱਲ ਤਾਂ bjp ਨੂੰ ਕੇਂਦਰ ਚੋਂ ਕਿਹੜੀ ਪਾਰਟੀ ਹਟਾ ਸਕਦੀ ਹੈ, ਵੱਡੀ ਪਾਰਟੀ ਮਜ਼ਬੂਤ ਕਿਹੜੀ ਪਾਰਟੀ ਸਰਕਾਰ ਦੇ ਸਕਦੀ ਹੈ, ਉਹਦੇ ਤੇ ਲੋਕ ਸੋਚ ਰਹੇ ਨੇ ਕਿ congress ਹੈ। ਦੂਸਰੀ ਗੱਲ ਕਿ ਸਾਡੇ ਇਸ ਫਤਿਹਗੜ੍ਹ ਸਾਹਿਬ ਹਲਕੇ ਚੋਂ ਕਿਹੜਾ ਉਮੀਦਵਾਰ ਸਭ ਤੋਂ ਵਧੀਆ ਚੰਗਾ ਆ, ਜਿਹੜਾ ਜਾ ਕੇ ਪਾਰਲੀਮੈਂਟ ਦੇ ਵਿੱਚ ਸਾਡੀ ਗੱਲ ਰੱਖ ਸਕਦਾ ਹੈ, ਸਰਕਾਰ ਦੇ ਵਿੱਚ ਜਿਹੜਾ ਵਜਨ ਦੇ ਨਾਲ ਸਾਡੇ ਕੰਮ ਕਰਾ ਸਕਦਾ ਇਲਾਕੇ ਦੇ, ਉਹਦੇ ਤੌਰ ਦੇ ਉੱਤੇ ਤਾਂ ਫਿਰ ਆ ਕੇ ਦੇਖੋ, bjp ਦਾ ਕੈਂਡੀਡੇਟ ਸ਼ਾਇਦ 5 ਜਮਾਤਾਂ ਵੀ ਨਹੀਂ ਪੜ੍ਹਿਆ, ਆਮ ਆਦਮੀ ਦਾ ਕੈਂਡੀਡੇਟ +2 ਹੈ, ਵਿਧਾਨ ਸਭਾ ਦੇ ਵਿੱਚ 5 ਸਾਲਾਂ 'ਚ ਮਸੀਂ 1-2 ਵਾਰ ਬੋਲਿਆ, ਠੀਕ ਹੈ। ਔਰ ਉਸ ਤੋਂ ਬਾਅਦ ਡਾਕਟਰ ਅਮਰ ਸਿੰਘ ਜੀ ਨੇ, ਜਿਨ੍ਹਾਂ ਨੇ MBBS ਨੇ, ਸਾਬਕਾ IAS ਅਫਸਰ ਨੇ, ਸਾਬਕਾ MP ਨੇ, ਉਹਨਾਂ ਦਾ ਆਪਣਾ ਇੱਕ ਤਜਰਬਾ ਬਿਊਰੋਕਰੇਟਿਕ ਵੀ ਹੈ, ਪੋਲੀਟੀਕਲ ਵੀ ਹੈ, ਕੰਮ ਕਰਾਉਣ ਦਾ ਵੀ ਤਜਰਬਾ, ਕੰਮ ਕਰਨ ਦਾ ਵੀ ਤਜਰਬਾ ਹੈ। ਸੋ ਇਹਨਾਂ ਤੋਂ ਵਧੀਆ ਕੈਂਡੀਡੇਟ ਸਾਡੇ ਕੋਲੇ ਹੋ ਹੀ ਨਹੀਂ ਸਕਦਾ ਕੋਈ। ਤੋ ਲੋਕ ਬੜੇ ਕਲੀਅਰ ਹੋ ਚੁੱਕੇ ਨੇ। ਪਹਿਲਾਂ ਪਹਿਲਾਂ ਲੋਕਾਂ ਨੂੰ ਗੁੰਮਰਾਹ ਕਰਨ ਦੀ ਲੋਕਾਂ ਨੇ ਕੋਸ਼ਿਸ਼ ਕੀਤੀ, ਅੱਜ ਲੋਕ ਇਸ ਗੱਲ ਲਈ ਬਿਲਕੁਲ ਕਲੀਅਰ ਹੋ ਚੁੱਕੇ ਨੇ ਕਿ bjp ਨੂੰ ਹਟਾਉਣਾ, ਸੰਵਿਧਾਨ ਬਚਾਉਣਾ, ਦੇਸ਼ ਦਾ ਲੋਕਤੰਤਰ ਬਚਾਉਣਾ, ਲੋਕਾਂ ਦੇ ਹੱਕ ਬਚਾਉਣੇ ਨੇ। ਇਹ ਨਾ ਹੋਵੇ ਕਿ ਮੁੜ ਕੇ ਚੋਣਾਂ ਹੀ ਨਾ ਹੋਣ ਤੇ punjab ਦੇ ਵਿੱਚੋਂ congress ਨੂੰ ਜਿਤਾਉਣਾ ਹੈ ਔਰ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਡਾਕਟਰ ਅਮਰ ਸਿੰਘ ਨੂੰ ਜਿਤਾਉਣਾ ਹੈ ਤੇ ਕੇਂਦਰ ਦੇ ਵਿੱਚ ਵਜ਼ੀਰ ਬਣਾਉਣਾ ਹੈ, ਕਿਉਂਕਿ ਡਾਕਟਰ ਅਮਰ ਸਿੰਘ ਜੀ ਕਲੀਅਰ ਕੱਟ ਜਿੱਤਣ ਤੋਂ ਬਾਅਦ ਜਿਹੜੀ congress ਦੀ ਸਰਕਾਰ ਬਣੂਗੀ ਕੇਂਦਰ ਦੇ ਵਿੱਚ, ਉਹਦੇ ਵਿੱਚ punjab ਦੇ ਵਿੱਚੋਂ ਇੱਕ ਸੀਨੀਅਰ ਵਜ਼ੀਰ ਦੇ ਤੌਰ ਤੇ ਆਉਣਗੇ। ਇਸ ਕਰਕੇ ਲੋਕੀ ਬਹੁਤ ਸਮਝਦਾਰ ਨੇ ਔਰ ਲੋਕ ਇਹ ਗੱਲ ਮਹਿਸੂਸ ਕਰਦੇ ਨੇ ਕਿ ਸਾਡਾ ਉਮੀਦਵਾਰ ਜਿਹੜਾ ਹੈਗਾ ਆ, MP ਜਿਹੜਾ ਆ, ਉਹ ਜਦੋਂ ਐਡੀ ਵੱਡੀ ਥਾਂ ਤੇ ਜਾ ਕੇ ਬੈਠੂਗਾ ਤਾਂ ਉਹਦਾ ਜਿਹੜਾ ਆਖਰਕਾਰ ਦੇ ਉੱਤੇ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਊਗਾ।
ਨਾਗਰਾ ਸਾਹਿਬ, ਆਖਰੀ ਸਵਾਲ ਹੈ ਮੇਰਾ, ਫਤਿਹਗੜ੍ਹ ਸੀਟ ਤੋਂ ਮੁਕਾਬਲਾ ਕਿਹੜੀ ਪਾਰਟੀ ਨਾਲ ਸਮਝਦੇ ਹੋ?
ਦੇਖੋ, ਮੈਂ ਨਾ ਇਹ ਮਹਿਸੂਸ ਕਰ ਰਿਹਾ ਕਿ ਮੁਕਾਬਲੇ ਵਾਲੀ ਹੁਣ ਗੱਲ ਹੀ ਨਹੀਂ ਰਹਿ ਗਈ।
ਇੱਕ ਪਾਸੇ ਡਾਕਟਰ ਅਮਰ ਸਿੰਘ ਨੇ ਤੇ ਦੂਸਰੇ ਪਾਸੇ ਉਹ ਵਿਚਾਰੇ ਆਪਣੀਆਂ ਜ਼ਮਾਨਤਾਂ ਬਚਾ ਲੈਣ, ਬਸ ਇੰਨੀ ਕੁ ਗੱਲ ਹੈ।
ਸੋ ਬਿਲਕੁਲ ਇਹ ਸਨ ਸਾਬਕਾ ਵਿਧਾਇਕ Kuljit Nagra ਜੀ, ਜੋ 5 ਸਾਲ ਦੇ ਕੀਤੇ ਹੋਏ ਡਾਕਟਰ ਅਮਰ ਸਿੰਘ ਦੇ ਜਿਹੜੇ ਕਿ ਕਾਰਜਕਾਲ ਦੇ ਜਿਹੜੇ ਕਿ ਵਿਕਾਸ ਦੇ ਕੰਮ ਨੇ, ਉਹ ਗਿਣਾਉਂਦੇ ਹੋਏ ਨਜ਼ਰ ਆਏ ਨੇ, ਵਿਰੋਧੀਆਂ ਤੇ ਤੰਜ ਕੱਸਦੇ ਹੋਏ ਨਜ਼ਰ ਆ ਰਹੇ ਨੇ ਔਰ ਨਾਲ ਦੀ ਨਾਲ ਇਹ ਕਹਿ ਰਹੇ ਨੇ ਕਿ 4 ਜੂਨ ਨੂੰ ਕੇਂਦਰ ਦੇ ਵਿੱਚ congress ਦੀ ਸਰਕਾਰ ਬਣਨ ਜਾ ਰਹੀ ਹੈ ਤਾਂ ਡਾਕਟਰ ਅਮਰ ਸਿੰਘ ਵਜ਼ੀਰ ਬਣਨਗੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਸ਼੍ਰੀ ਫਤਿਹਗੜ੍ਹ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।